ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਇੰਤਜ਼ਾਰ ਜਿਹੜਾ ਵਾ ਉਹ ਥੋੜਾ ਜਿਹਾ ਹੋਰ ਵਧੇਗਾ, ਤਕਰੀਬਨ ਡੇਢ ਦੋ ਘੰਟੇ ਦਾ ਸਮਾਂ ਹੋਰ ਲੱਗੇਗਾ। ਔਰ ਬਹੁਤ ਸਾਰੇ ਪਰਿਵਾਰ ਅਜਿਹੇ ਨੇ ਜਿਹੜੇ ਕੈਮਰੇ ਤੋਂ ਪਿੱਛੇ ਤਾਂ ਗੱਲ ਕਰਦੇ ਨੇ, ਲੇਕਿਨ ਕੈਮਰੇ ਦੇ ਸਾਹਮਣੇ ਆ ਕੇ ਗੱਲ ਕਰਨ ਤੋਂ ਕਾਫੀ ਝਿਜਕ ਰਹੇ ਨੇ। ਇੱਕ ਪਰਿਵਾਰ ਮੇਰੇ ਨਾਲ ਹੈ, ਇਹਨਾਂ ਦਾ ਪੋਤਰਾ ਦੱਸ ਰਹੇ ਸੀਗੇ। ਤੁਹਾਡਾ ਪੋਤਰਾ ਗਿਆ ਸੀ, ਕਦੋਂ ਗਿਆ ਸੀ ਤੁਹਾਡਾ ਪੋਤਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਮੰਗਲ ਸਿੰਘ ਥਿੰਦ, ਪਿੰਡ ਨਵਾਂਕੋਟ, ਜੰਡਿਆਲਾ ਗੁਰੂ ਤੋਂ ਬੋਲ ਰਿਹਾ, ਡਿਸਟ੍ਰਿਕਟ ਅੰਮ੍ਰਿਤਸਰ। ਸਾਡੇ ਪੋਤਰੇ ਨੂੰ ਲਗਭਗ ਅੱਜ ਨੌਂ ਮਹੀਨੇ ਕਰੀਬ ਹੋ ਗਏ ਆ ਘਰੋਂ ਗਏ ਨੂੰ, ਤੇ ਜਦੋਂ ਗਿਆ ਸੀ ਉਦੋਂ ਤੇ ਸਾਨੂੰ ਏਜੰਟ ਨੇ ਆਖਿਆ ਸੀ ਕਿ ਮੈਂ ਹਫਤੇ ਦਸਾਂ ਦਿਨਾਂ ਦੇ ਵਿੱਚ, ਪੰਦਰਾਂ ਦਿਨਾਂ ਤੋਂ ਪਹਿਲਾਂ ਪਹਿਲਾਂ ਬੱਚਿਆਂ ਨੂੰ ਯੂ ਐਸ ਏ ਪਹੁੰਚਾ ਦਿਆਂਗਾ। ਤੇ
ਇਹ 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 ਏਜੰਟ ਅੰਮ੍ਰਿਤਸਰ ਦਾ ਸੀ ਜਾਂ ਕਿੱਥੋਂ ਦਾ ਏਜੰਟ ਸੀ?
ਜਲੰਧਰ ਦਾ, ਜਲੰਧਰ ਦਾ, ਜਲੰਧਰ।
ਜਲੰਧਰ ਦਾ ਏਜੰਟ ਸੀਗਾ।
ਉਹਨੇ
ਤੁਸੀਂ ਉਹਦੇ ਲੂਪ 'ਚ ਕਿਵੇਂ ਆਏ ਸੀਗੇ?
ਸਾਨੂੰ ਕਹੇ ਰਿਸ਼ਤੇਦਾਰ ਨੇ ਮਾੜਾ ਮੋੜ ਦੱਸ ਪਾਈ ਸਾਨੂੰ ਜੀ ਜੀ ਸਭ ਸਾਡੇ ਰਿਸ਼ਤੇਦਾਰਾਂ ਬੱਚੇ ਉਹਦੀ ਗਏ ਆ ਤੇ ਗਏ ਵੀ ਕਾਮਯਾਬ ਹੋ ਗਿਆ ਉਹ, ਉਸ ਕਰਕੇ ਇਹਨੂੰ ਵੀ ਇਹ ਵੀ ਇਹਦਾ ਸਾਡੇ ਬੱਚੇ ਦਾ ਵੀ ਮੂਡ ਹੋ ਗਿਆ।
ਰਿਸ਼ਤੇਦਾਰ ਦੇਖੋ ਦੇਖੀ, ਇੱਕ ਰਿਸ਼ਤੇਦਾਰ ਗਿਆ, ਦੂਜੇ ਰਿਸ਼ਤੇਦਾਰ ਦੇਖੋ। ਹਾਂ,
ਤੇ ਸੋ ਉਹਨੂੰ ਅਸੀਂ ਘਰੋਂ ਜਦੋਂ ਤੋਰਿਆ ਤੇ ਆਂਦਾ ਕਿ ਅਸੀਂ ਦਸਾਂ ਦਿਨਾਂ ਦੇ ਵਿੱਚ ਵਿੱਚ ਬੱਚੇ ਨੂੰ ਪਹੁੰਚਾਵਾਂਗੇ, ਪਰ ਇਹਨੇ ਬਜਾਏ ਕਿ ਸਿੱਧੀ ਫਲੈਟ ਦੀ ਕਰਾਉਣ ਦੀ ਬਜਾਏ ਇਹਨੇ ਇੱਥੋਂ ਗੁਹਾਨਾ ਦੀ ਫਲੈਟ ਕਰਾਈ। ਗੁਹਾਨਾ ਤੋਂ ਅੱਗੇ ਟੈਕਸੀਆਂ ਹੋ ਗਈਆਂ, ਕਦੇ ਜੰਗਲਾਂ ਦੇ ਰਾਹੀਂ, ਕਦੀ ਸਮੁੰਦਰਾਂ ਦੇ ਸ਼ਿਪਾਂ ਰਾਹੀਂ, ਇਸ ਤਰ੍ਹਾਂ ਜਾ ਟੋਟਕਿਆਂ ਦੇ ਜਾਂਦਾ, ਚੰਗੇ ਮਾੜੇ ਰਸਤੇ 'ਚ ਹੁੰਦਾ ਆ, ਘਿਨਾਉਣੇ ਜੰਗਲਾਂ ਦੇ ਵਿੱਚੋਂ ਲੰਘਦਾ ਹੋਇਆ ਜਿਹੜਾ ਵਾ ਉਹ ਤੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਬਾਰਡਰ ਕ੍ਰੋਸ ਕੀਤਾ।
ਤੁਹਾਡੀ ਕਦੋਂ ਗੱਲਬਾਤ ਹੋਈ ਉਹਨਾਂ ਨਾਲ?
ਸਾਡੇ ਉਨੱਤੀ ਜਨਵਰੀ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ, ਅੱਜ ਤੱਕ ਕੋਈ ਗੱਲਬਾਤ ਅੱਜ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਾ ਵਾ ਕਿ ਇਹ ਫਲਾਣ ਟੀਵੀ ਤੋਂ ਜੋ ਦੇਖ ਰਹੇ ਹਾਂ ਕਿ ਬੱਚੇ ਆ ਰਹੇ ਆ, ਉਹਨਾਂ ਦੇ ਵਿੱਚ ਸਾਡੇ ਬੱਚੇ ਦਾ ਵੀ ਨਾਮ ਆ, ਹੈਗਾ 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 ਹੈ।
ਉਨੱਤੀ ਜਨਵਰੀ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ। ਤੇ ਅੱਜ ਕਿਵੇਂ ਪਤਾ ਲੱਗਾ ਕਿ ਉਹ ਵਾਪਸ ਆ ਰਹੇ? ਨਾਮ ਹੈ, ਮੀਡੀਆ ਤੋਂ ਦੇਖ ਕੇ ਪਤਾ ਲੱਗਾ। ਤੀਹ ਜਨਵਰੀ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ, ਪਰ ਇਹ ਪਤਾ ਲੱਗਾ ਕਿ ਮੈਕਸੀਕੋ ਤੋਂ ਅਮਰੀਕਾ ਪਹੁੰਚ ਗਏ ਸੀ।
ਕੋਈ ਕੋਈ ਗੱਲਬਾਤ ਨਹੀਂ ਆ ਪਹਿਲੇ ਸਟਾਰਟ। ਇਹ ਜਿੱਦਣ ਪਾਰ ਕਰਨਾ ਸੀ ਉਦੋਂ ਪਤਾ ਲੱਗਾ ਵਾ, ਮਤਲਬ ਉਦੋਂ ਉਹਨਾਂ ਉਨੱਤੀ ਤੇ ਤੀਹ ਜਨਵਰੀ ਰਾਤ ਨੂੰ ਫੋਨ, ਦਰਮਿਆਨੀ ਰਾਤ ਫੋਨ ਕੀਤਾ ਕਿ ਅਸੀਂ ਹੁਣ ਅੱਜ ਬਾਰਡਰ ਪਾਰ ਕਰਨਾ ਵਾ।
ਅੱਛਾ, ਐਨ ਆਰ I ਮਾਮਲਿਆਂ ਦੇ ਮੰਤਰੀ ਨੇ ਕੁਲਦੀਪ ਧਾਲੀਵਾਲ, ਉਹਨਾਂ ਨਾਲ ਗੱਲਬਾਤ ਹੋ ਰਹੀ ਸੀ, ਕਹਿੰਦੇ ਲਿਖਤੀ ਤੌਰ ਤੇ ਕੋਈ ਸ਼ਿਕਾਇਤ ਨਹੀਂ ਦਿੰਦਾ, ਇਸ ਕਰਕੇ ਅਸੀਂ ਏਜੰਟ ਖਿਲਾਫ ਕਾਰਵਾਈ ਨਹੀਂ ਕਰਦੇ। ਏਜੰਟ ਉਹਨਾਂ ਨੂੰ ਲਾਲਚ ਦੇ ਦਿੰਦਾ ਕਿ ਅਸੀਂ ਅੱਧੇ ਪੈਸੇ ਮੋੜ ਦਿਆਂਗੇ। ਤੁਹਾਡੀ ਏਜੰਟ ਨਾਲ ਕੋਈ ਗੱਲਬਾਤ ਹੋਈ? ਉਹਨੇ ਕਿਹਾ ਅੱਧੇ ਪੈਸੇ?
ਨਹੀਂ, ਅਜੇ ਤੱਕ ਪੰਜ ਛੇ ਦਿਨ ਹੋਏ ਸਾਡੀ ਕੋਈ ਗੱਲਬਾਤ ਨਹੀਂ ਜਨਰਲ।
ਹਾਂ, ਪੰਜ ਛੇ ਦਿਨ ਪਹਿਲਾਂ ਕੀ ਹੋਈ ਸੀ?
ਹਾਂ, ਪੰਜ ਛੇ ਦਿਨ ਹੋਏ ਬੱਚਾ ਉੱਥੇ ਪੁਲਿਸ ਦੇ ਹੱਥ ਆ ਗਿਆ ਵਾ, ਤੇ ਆਪਾਂ ਚਲੋ ਗਾੜੀ ਜੇ ਉਹਦਾ ਬੱਚੇ ਦਾ ਫੋਨ ਆਊ ਖਿਆਲ ਰੱਖੇ ਤੇ ਉਸ ਤੋਂ ਬਾਅਦ ਆਪਾਂ ਕਾਰਵਾਈ ਕਰਾਂਗੇ।
ਹਾਂ,
ਜਿੰਨਾ ਚਿਰ ਹਾਂ ਕਰਾਂਗੇ, ਜੇ ਉਹ ਸਾਡੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰੇਗਾ ਜ਼ਰੂਰ ਕਰਾਂਗੇ ਆਪਾਂ।
ਕੋਈ ਲਿਖਤੀ ਤੌਰ ਤੇ ਸ਼ਿਕਾਇਤ ਕਰੋਗੇ ਉਸ ਏਜੰਟ ਖਿਲਾਫ ਜੇ ਉਹਨੇ ਕਿਹਾ ਅੱਧੇ ਪੈਸੇ ਵਾਪਸ ਮੋੜ ਦੇਣ?
ਅੱਧੇ ਨਹੀਂ, ਪੂਰੀ ਪੇਮੈਂਟ, ਕਿਉਂਕਿ ਪੈਸੇ ਕੋਈ ਅਸੀਂ ਕੋਈ ਲੁੱਟ ਕੇ ਥੋੜਾ ਦਿੱਤੇ ਆ, ਮਿਹਨਤ ਦਿੱਤੇ ਆ, ਭੈਣਾਂ ਭਰਾਵਾਂ ਕੋਲੋਂ ਕਰਜ਼ਾ ਚੁੱਕ ਕੇ ਦਿੱਤੇ ਆ।
ਪੂਰੀ ਪੇਮੈਂਟ,
ਅੱਧੀ ਪੇਮੈਂਟ ਤੋਂ ਲਈਏ ਅਸੀਂ?
ਕਿਉਂਕਿ ਬਹੁਤ ਸਾਰੇ ਮੰਤਰੀ ਦੱਸ ਰਹੇ ਕਿ ਅੱਧੇ ਪੈਸੇ ਅੱਜ ਜਦੋਂ
ਨਹੀਂ, ਅਸੀਂ ਅੱਧੇ ਪੈਸੇ ਨਹੀਂ ਲਵਾਂਗੇ, ਅਸੀਂ ਲਵਾਂਗੇ ਤੇ ਪੂਰੀ ਪੇਮੈਂਟ ਲਵਾਂਗੇ, ਨਹੀਂ ਤੇ ਰਾਹੀਂ ਸਰਕਾਰ ਦੇ ਪਰਚੇ ਕਰਾਵਾਂਗੇ।
ਹਾਂ ਪਰਚਾ ਕਰਾਓਗੇ ਨਹੀਂ।
ਹਾਂ ਹਾਂ ਬਿਲਕੁਲ।
ਠੀਕ ਹੈ, ਤਾਂ ਇਹ ਇਸ ਪਰਿਵਾਰ ਨਾਲ ਵੀ ਟਰੈਵਲ ਏਜੰਟ ਨੇ ਇਸੇ ਤਰੀਕੇ ਨਾਲ ਕਮਿਟਮੈਂਟ ਕੀਤੀ। ਇੱਕ ਪਰਿਵਾਰ ਇੱਥੇ ਵੀ ਖੜਾ ਹੈ, ਵੀ ਗੱਲਬਾਤ ਕਰ ਰਿਹਾ ਸੀ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਕਿਉਂਕਿ ਬਹੁਤ ਸਾਰੇ ਪਰਿਵਾਰ ਗੱਲ ਨਹੀਂ ਕਰ ਰਹੇ, ਲੇਕਿਨ ਜਿਹੜੇ ਮੀਡੀਆ ਨਾਲ ਗੱਲ ਕਰ ਰਹੇ, ਇੱਕ ਖਬਰ ਇਸ ਕਰਕੇ ਪ੍ਰਮੁੱਖਤਾ ਨਾਲ ਦਿਖਾ ਰਹੇ ਆ ਕਿਉਂਕਿ ਬਹੁਤ ਸਾਰੇ ਅਜੇ ਵੀ ਹਜ਼ਾਰਾਂ 'ਚ ਲੋਕ ਬੈਠੇ ਨੇ ਜਿਹੜੇ ਟਰੈਵਲ ਏਜੰਟਾਂ ਦਾ ਧੋਖੇ ਦਾ ਸ਼ਿਕਾਰ ਹੋ ਸਕਦੇ ਨੇ, ਜਿਨ੍ਹਾਂ ਨੂੰ ਇਸ ਤਰੀਕੇ ਦੇ ਲਾਲਚ ਦਿੱਤੇ ਜਾਂਦੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਸਤਿ ਸ਼੍ਰੀ ਅਕਾਲ। ਤੁਹਾਡੇ ਕੌਣ ਗਏ ਨੇ ਔਰ ਕਦੋਂ ਪਤਾ ਲੱਗਾ ਕਿ ਉਹ ਵਾਪਸ ਡਿਪੋਰਟ ਹੋਏ ਨੇ?
ਸਾਡੇ ਬ੍ਰਦਰ ਗਏ ਨੇ।
ਹਾਂ।
ਗੁਰਮੇਲ ਸਿੰਘ।
ਹਾਂ।
ਸਾਨੂੰ ਬਾਰਾਂ ਵਜੇ ਰਿਪੋਰਟ ਆਈ ਹੈ ਵੀ ਆਇਆ ਅੱਜ ਜਿਹੜਾ ਜਹਾਜ਼ ਲੈਂਡ ਹੋਣ ਡਿਆ, ਉਹਦੇ ਚ ਆਇਆ ਬੱਚਾ ਆ ਰਿਹਾ।
ਹਾਂ।
ਆਪਾਂ ਫਿਰ ਬਾਰਾਂ ਵਜੇ ਤੋਂ ਬਾਅਦ ਕਾਰਵਾਈ ਪਾਈ ਤੇ ਸਾਨੂੰ ਪਤਾ ਲੱਗਾ ਸਾਡਾ ਬੱਚਾ ਆ ਰਿਹਾ।
ਕਿੰਨੀ ਤਰੀਕ ਨੂੰ ਭੇਜਿਆ ਸੀ? ਕਿੱਥੋਂ ਦਾ ਟਰੈਵਲ ਏਜੰਟ ਸੀ? ਟਰੈਵਲ ਏਜੰਟ ਨੇ ਕੀ ਕਿਹਾ ਸੀਗਾ?
ਜੀ, ਸਾਡਾ ਟਰੈਵਲ ਏਜੰਟ ਸੀਗਾ ਅਮਨ।
ਹਾਂ।
ਯਾਨੀ ਦੋ ਸਾਲ ਹੋ ਗਏ ਬੱਚੇ ਨੂੰ ਘਰੋਂ ਨਿਕਲਦਿਆਂ ਨੂੰ।
ਹਾਂ।
ਦੋ
ਨਹੀਂ, ਇਹ ਅੰਮ੍ਰਿਤਸਰ ਦਾ ਸੀ, ਕਿੱਥੋਂ ਦਾ ਸੀ?
ਗੁਰਦਾਸਪੁਰ ਦਾ, ਪਿੰਡ ਭੇੜ ਪੱਤਨ।
ਗੁਰਦਾਸਪੁਰ।
ਨਹੀਂ, ਚਲਾਂਗ ਦਾ।
ਹਾਂ ਹਾਂ।
ਏਜੰਟ ਚਲਾਂਗ ਦਾ ਸੀ। ਉਸ ਤੋਂ ਬਾਅਦ ਸਾਡੇ ਬੱਚੇ ਨੂੰ ਹੋ ਗਏ ਦੋ ਸਾਲ ਗਏ ਨੂੰ, ਯਾਨੀ ਉਹ ਸਤਾਈ ਮਾਰਚ ਨੂੰ ਉੱਥੇ ਪਹੁੰਚਿਆ ਸੀਗਾ।
ਹਾਂ। ਸਤਾਈ ਮਾਰਚ ਨੂੰ?
ਸਤਾਈ ਮਾਰਚ ਨੂੰ ਪਹੁੰਚਿਆ ਹੈ।
ਸਤਾਈ ਮਾਰਚ ਦੋ ਹਜ਼ਾਰ
ਨਹੀਂ, ਜਨਵਰੀ ਸਤਾਈ ਨੂੰ।
ਜਨਵਰੀ ਨੂੰ ਪਹੁੰਚਿਆ।
ਹਾਂ, ਜਨਵਰੀ ਨਹੀਂ ਪਹੁੰਚਿਆ, ਅਠਾਈ ਨੂੰ ਪਹੁੰਚਿਆ, ਅਠਾਈ ਨੂੰ ਆ ਗਿਆ
ਹੈ
ਹਾਂ, ਦੋ ਸਾਲ ਦੋ ਸਾਲ ਹੋ ਗਏ ਗਏ ਨੂੰ, ਤੇ
ਜੀ।
ਹਾਂ।
ਆਹ ਜਨਵਰੀ ਨੂੰ ਪਹੁੰਚਿਆ ਸਤਾਈ ਤਰੀਕ ਨੂੰ। ਉਸ ਤੋਂ ਬਾਅਦ
ਅੱਛਾ, ਦੋ ਸਾਲ ਪਹਿਲਾਂ ਗਿਆ ਹੋਇਆ ਸੀ, ਫਿਰ ਉੱਥੇ ਕਿਹੜਾ ਰੂਟ ਫੜਿਆ ਜਾਂ ਦੋ ਸਾਲ ਕਿੱਥੇ ਰਿਹਾ ਉਹ?
ਉਹ ਏਜੰਟ ਨੇ ਦੋ ਸਾਲ ਦੇ ਵਿੱਚ ਕਦੀ ਦੁਬਈ ਰੱਖਿਆ, ਰੋਮਾਨੀਆ ਰੱਖਿਆ, ਸਾਊਦੀ ਅਰਬ ਰੱਖਿਆ, ਇਦਾਂ ਦੀਆਂ ਕੰਟਰੀ 'ਚ ਰੱਖਦਾ ਰਿਹਾ।
ਹਾਂ। ਹਾਂ।
ਯਾਨੀ ਆਹ ਹੁਣ ਪੱਚੀ ਦੀ ਸਤਾਈ ਜਨਵਰੀ ਨੂੰ ਪਹੁੰਚਿਆ ਉਹ, ਤੇ ਸਤਾਈ ਜਨਵਰੀ ਤੋਂ ਉਹਦਾ ਫੋਨ ਆਇਆ ਸੀਗਾ ਸਾਨੂੰ ਵੀ ਮੈਂ ਬਾਰਡਰ ਪਾਰ ਕੀਤਾ।
ਹਾਂ। ਹਾਂ।
ਉਸ ਤੋਂ ਬਾਅਦ 'ਚ ਉਹਦਾ ਸਾਨੂੰ ਫੋਨ ਨਹੀਂ ਆਇਆ। ਜਿਹੜੀ ਅੱਜ ਲਿਸਟ ਆਈ, ਉਹਦੇ ਵਿੱਚ ਸਾਡੇ ਬੱਚੇ ਦਾ ਨਾਮ ਆਇਆ ਤੇ ਆਪਾਂ ਫੇਰ ਕਾਰਵਾਈ ਪਾਈ ਵੀ ਫੇਰ ਆਪਾਂ ਅੰਮ੍ਰਿਤਸਰ ਪਹੁੰਚੇ ਵੀ
ਹਾਂ। ਟਰੈਵਲ ਏਜੰਟ ਨੇ ਕਿੰਨੇ ਪੈਸੇ ਲਏ ਸੀ?
ਪੰਜਾਹ ਲੱਖ 'ਚ ਗੱਲ ਹੋਈ ਸੀ, ਛੱਤੀ ਲੱਖ ਰੁਪਇਆ ਉਹਦੇ ਕੋਲ ਚਲ ਗਿਆ।
ਛੱਤੀ ਲੱਖ ਰੁਪਇਆ ਦੇ ਚੁੱਕੇ ਹੋ ਕਿ ਚੌਦਾਂ ਲੱਖ ਹੋਰ ਮੰਗ ਰਹੇ ਸੀ?
ਜੀ, ਚੌਦਾਂ ਲੱਖ ਹੋਰ ਮੰਗ ਲਏ ਸੀ।
ਹਾਂ ਹਾਂ।
ਜਦੋਂ ਉਹਨੇ ਸਤਾਈ ਨੂੰ ਪਾਰ ਕਰਾਇਆ, ਉਸ ਤੋਂ ਬਾਅਦ ਉਹਨੇ ਮੰਗ ਕੀਤੀ ਵੀ ਇੰਨੇ ਪੈਸੇ ਦਿਓ।
ਹਾਂ।
ਫਿਰ ਆਪਾਂ ਪਹਿਲਾਂ ਪੱਚੀ ਦਿੱਤਾ ਸੀ, ਦਸ ਆਪਾਂ ਹੋਰ ਦਿੱਤਾ, ਫਿਰ ਸਾਡਾ ਬੱਚਾ ਉਹਨੇ ਅੰਦਰ ਵਾੜਿਆ। ਬਾਕੀ ਜਿਹੜੀ ਡੇਟ ਸੀ ਆਪਾਂ ਅੱਗੇ ਫਿਕਸ ਕੀਤੀ, ਪਰ ਉਸ ਤੋਂ ਬਾਅਦ ਸਾਡੇ ਬੱਚੇ ਦਾ ਸਾਨੂੰ ਫੋਨ ਨਹੀਂ ਆਇਆ।
ਹੂੰ ਹੂੰ ਤੇ ਹੁਣ ਟਰੈਵਲ ਏਜੰਟ ਦੇ ਖਿਲਾਫ ਕੋਈ ਕਾਰਵਾਈ ਚਾਹੁੰਦੇ ਹੋ ਤੁਸੀਂ ਜਾਂ ਟਰੈਵਲ ਏਜੰਟ ਨਾਲ ਕੋਈ ਗੱਲਬਾਤ ਹੋਈ ਹੈ?
ਦੇਖੋ, ਜੇ ਏਜੰਟ ਫਰਾਰ ਹੋ ਗਏ ਤੇ ਆਪਾਂ ਉਹਨਾਂ ਨੂੰ ਕਿੱਥੇ ਲੱਭ ਸਕਦੇ ਹਾਂ? ਇਹ ਤਾਂ ਗੌਰਮੈਂਟ ਹੀ ਆ ਜੋ ਕਰ ਸਕਦੀ ਹੈ।
ਫਰਾਰ ਹੋ ਗਿਆ ਉਹ। ਹੂੰ ਹੂੰ
ਆਪਾਂ ਏਜੰਟ ਕਿੱਥੋਂ ਲੱਭ ਲਾਂਗੇ?
ਘਰ ਦਾ ਪੰਜਾਹ ਲੱਖ ਰੁਪਇਆ ਇਕੱਠਾ ਕਰਨਾ ਕਿਵੇਂ ਕੀਤਾ ਜਾਂ ਕੀ ਘਰ ਦੇ ਵਿੱਚ ਕੰਮ ਕਰ?
ਦੇਖੋ ਜੀ, ਕੰਮ ਕਾਰ ਕੋਈ ਨਹੀਂ, ਕਈ ਚੀਜ਼ਾਂ ਹੁੰਦੀਆਂ ਆਪਾਂ ਲੋਨ ਚੁੱਕ ਸਕਦੇ ਹਾਂ, ਯਾਨੀ ਆਪਾਂ ਕੋਈ ਪਾਸਾ ਛੱਡਿਆ ਨਹੀਂ ਜਿੱਥੋਂ ਆਪਾਂ ਨਹੀਂ ਪੈਸੇ ਇਕੱਠੇ ਕੀਤੇ।
ਹੂੰ ਲੋਨ ਲਿੱਤਾ ਜਾਂ ਜ਼ਮੀਨ ਵੇਚੀ ਜਾਂ ਗਿਰਵੀ ਰੱਖੀ ਜਾਂ ਕਿਵੇਂ ਸੀ?
ਪਰ ਸਾਡਾ ਬੱਚਾ ਦੋ ਸਾਲ ਨਹੀਂ, ਲੋਨ ਹੀ ਲਿੱਤਾ ਵਾ, ਆਪਾਂ ਵਿਆਜ ਵੀ ਤਾਰਨ ਦੇ, ਸਾਰਾ ਕੁਝ ਕਰਨ ਦੇ ਆ।
ਹਾਂ।
ਪਰ ਉਸ ਤੋਂ ਪਹਿਲਾਂ ਕਿ ਸਾਡਾ ਬੱਚਾ ਦੋ ਸਾਲ ਬਾਅਦ ਪਹੁੰਚਿਆ, ਯਾਨੀ ਕਿ ਸਾਨੂੰ ਸਤਾਈ ਜਨਵਰੀ ਨੂੰ ਫੋਨ ਆਇਆ ਵੀ ਮੈਂ ਪਹੁੰਚ ਗਿਆ। ਉਸ ਤੋਂ ਬਾਅਦ ਸਾਨੂੰ ਫੋਨ ਨਹੀਂ ਆਇਆ।
ਤੁਹਾਡੇ ਤੁਹਾਡੇ ਕੀ ਲੱਗਦੇ ਨੇ ਜਿਹੜੇ ਵਾਪਸ ਆ ਰਹੇ ਨੇ?
ਬੇਟਾ ਸਾਡਾ ਜੀ।
ਬੇਟਾ ਮੇਰਾ ਜੀ।
ਤੁਹਾਡਾ ਬੇਟਾ ਹੈ। ਤੇ ਸਵਾਲ ਇਹ ਵੀ ਹੈ ਨਾ ਕਿ ਪੰਜਾਹ ਪੰਜਾਹ ਲੱਖ, ਚਾਲੀ ਚਾਲੀ ਲੱਖ ਰੁਪਇਆ ਇਕੱਠਾ ਕਰਨਾ ਪੰਜਾਬ 'ਚ ਇੱਕ ਆਮ ਘਰ ਦੇ ਲਈ ਬੜਾ ਔਖਾ ਹੁੰਦਾ ਹੈ, ਕਰਜ਼ਾ ਚੁੱਕਣਾ ਪੈਂਦਾ ਜਾਂ ਜਿਵੇਂ ਵਿਆਜ ਦਾ ਜ਼ਿਕਰ ਹੋ ਰਿਹਾ ਸੀ, ਕਿਵੇਂ ਚਾਲੀ ਲੱਖ ਪੰਜਾਹ ਲੱਖ ਇਕੱਠਾ ਕੀਤਾ ਸੀ?
ਬਹੁਤ ਇਕੱਠਾ ਲੋਕਾਂ ਕੋ, ਰਿਸ਼ਤੇਦਾਰਾਂ ਕੋ, ਕਈਆਂ ਕੋ ਫੜੇ ਏਦਾਂ ਵਿਆਜ ਤੇ।
ਹਾਂ।
ਹਾਂਜੀ, ਇਦਾਂ ਕਰਕੇ ਇਕੱਠਾ ਹੁੰਦਾ। ਉਹਦੇ ਘਰ ਤੇ ਪੈਸਾ ਹੈ ਨਹੀਂ ਸਾਡੇ ਕੋਲ ਕੋਈ।
ਹਾਂ।
ਹਾਂਜੀ।
ਤੇ ਘਰ ਦਾ ਕੰਮ ਕਿਵੇਂ ਚੱਲਦਾ ਜਾਂ ਕਿੰਨੀ ਜ਼ਮੀਨ ਹੈ?
ਜ਼ਮੀਨ ਸਾਡੀ ਥੋੜ੍ਹੀ ਆ, ਖੇਤੀਬਾੜੀ, ਇੱਕ ਕਿੱਲਾ ਜ਼ਮੀਨ ਸਾਡੇ ਕੋਲ ਹੈ।
ਹਾਂ।
ਹਾਂਜੀ।
ਤੇ ਹੁਣ ਟਰੈਵਲ ਏਜੰਟ ਕੀ ਕਹਿ ਰਿਹਾ? ਕੋਈ ਗੱਲਬਾਤ ਹੋਈ ਤੁਹਾਡੀ?
ਟਰੈਵਲ ਏਜੰਟ ਦਾ ਫੋਨ ਬੰਦ ਆਉਣ ਡਿਆ, ਕੋਈ ਗੱਲਬਾਤ ਨਹੀਂ ਸਾਡੇ ਨਾਲ ਹੋਣ ਡਈ।
ਫੋਨ ਬੰਦ ਕਰ ਲਿਆ।
ਹਾਂਜੀ।
ਔਰ ਗੁਰਦਾਸਪੁਰ ਦਾ ਸੀ ਟਰੈਵਲ ਏਜੰਟ?
ਨਹੀਂ, ਚਲਾਂਗ ਦਾ।
ਅੱਛਾ।
ਹਾਂ, ਜਲੰਧਰ ਦਾ ਹੈ।
ਜਲੰਧਰ ਦਾ ਸੀ।
ਜਲੰਧਰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਗੁਰਦਾਸਪੁਰ ਦੇ, ਉਹ ਚਲਾਂਗ ਦਾ, ਜਲੰਧਰ ਦੇ ਜ਼ਿਲ੍ਹੇ ਦੇ।
ਕਿਵੇਂ ਉਹਦੇ ਲੂਪ ਚ ਆਏ? ਕਿਸੇ ਰਿਸ਼ਤੇਦਾਰ ਦੇ ਜ਼ਰੀਏ ਆਏ, ਦੋਸਤ ਦੇ ਜ਼ਰੀਏ ਆਏ, ਕਿਵੇਂ ਟਰੈਵਲ ਏਜੰਟ ਦੇ ਲੂਪ ਚ ਆਏ ਸੀ?
ਇਦਾਂ ਹੀ ਸਾਡੇ ਪਿੰਡ ਦੇ ਬੰਦੇ ਪਹਿਲਾਂ ਉਹਨੇ ਦੋ ਭੇਜੇ, ਇਦਾਂ ਹੀ ਅਸੀਂ ਆ ਗਏ ਉਹਦੇ ਵਿੱਚ। ਹਾਂਜੀ।
ਹੁਣ ਬੱਚਾ ਆ ਰਿਹਾ, ਬਹੁਤ ਸਾਰੇ ਅਜਿਹੇ ਵੀ ਬੱਚੇ ਪਨਾਮਾ ਦੇ ਜੰਗਲਾਂ 'ਚ ਫਸੇ ਹੋਏ ਆ। ਇਸ ਗੱਲ ਦਾ ਕਿਤੇ ਨਾ ਕਿਤੇ ਤਸੱਲੀ ਜਾਂ ਖੁਸ਼ੀ ਜ਼ਰੂਰ ਹੋਏਗੀ ਕਿ
ਬਹੁਤ ਖੁਸ਼ੀ ਹੈ ਕਿ ਬੇ- ਬੇਟਾ ਸਾਡਾ ਘਰ ਆ ਗਿਆ।
ਹਾਂ।
ਇੰਨੀ ਬਹੁਤ ਜ਼ਿਆਦਾ ਖੁਸ਼ੀ ਹੈ, ਬੇਟਾ ਸਹੀ ਸਲਾਮਤ ਸਾਡੇ ਕੋਲ ਪਹੁੰਚ ਗਿਆ।